Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਚਲਦਿਆਂ ਅੱਜ ਯਾਨੀ 4 ਅਕਤੂਬਰ ਨੂੰ ਕਾਗਜ਼ ਦਾਖਲ ਕਰਨ ਦਾ ਆਖਰੀ ਦਿਨ ਹੈ, ਜਿਸ ਕਾਰਨ ਗੁਰਦਾਸਪੁਰ ਦੇ ਮੈਰੀਟੋਰੀਅਸ ਸਕੂਲ ਵਿੱਚ ਬਣਾਏ ਗਏ ਨੋਮੀਨੇਸ਼ਨ ਸੈਂਟਰ ਵਿੱਚ ਸਵੇਰ ਤੋਂ ਹੀ ਸਰਪੰਚੀ ਦੇ ਉਮੀਦਵਾਰਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ ਸੀ। ਸੈਂਟਰ ਵਿੱਚ ਸਵੇਰੇ 8 ਵਜੇ ਤੋਂ ਸਰਕਾਰੀ ਸਟਾਫ ਵੀ ਆ ਕੇ ਬੈਠ ਗਿਆ ਅਤੇ ਆਪਣੇ ਆਪਣੇ ਕੰਮਾਂ ਵਿੱਚ ਲੱਗ ਗਿਆ। ਦੂਜੇ ਪਾਸੇ 9 ਵਜੇ ਦੇ ਕਰੀਬ ਹੀ ਸਕੂਲ ਦੇ ਬਾਹਰ ਵੀ ਉਮੀਦਵਾਰਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ। ਗਰਮੀ ਵਿੱਚ ਖੜੀਆਂ ਮਹਿਲਾ ਉਮੀਦਵਾਰਾਂ ਦੀ ਪੁਲਿਸ ਕਰਮਚਾਰੀਆਂ ਨਾਲ ਹਲਕੀ ਜਿਹੀ ਬਹਿਸਬਾਜ਼ੀ ਵੀ ਹੋਈ, ਪਰ ਪੁਲਿਸ ਵੱਲੋਂ 11 ਵਜੇ ਹੀ ਸਕੂਲ ਦੇ ਗੇਟ ਖੋਲ੍ਹੇ ਗਏ। ਹੁਣ ਇਸ ਨੋਮੀਨੇਸ਼ਨ ਸੈਂਟਰ ਵਿੱਚ ਉਮੀਦਵਾਰਾਂ ਵੱਲੋਂ ਨੋਮੀਨੇਸ਼ਨ ਫਾਈਲ ਕਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਬਲਾਕ ਗੁਰਦਾਸਪੁਰ ਦੇ ਕੁੱਲ 178 ਪਿੰਡਾਂ ਦੇ ਉਮੀਦਵਾਰ ਇੱਥੇ ਕਾਗਜ਼ ਦਾਖਲ ਕਰਨ ਆਉਣਗੇ ਅਤੇ ਸਕੂਲ ਦੇ 9 ਵੱਖ ਵੱਖ ਕਮਰਿਆਂ ਵਿੱਚ ਬੈਠੇ ਰਿਟਰਨਿੰਗ ਅਫਸਰਾਂ ਵੱਲੋਂ ਉਹਨਾਂ ਦੇ ਕਾਗਜ਼ ਦਾਖਲ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਤੇ ਪ੍ਰਸ਼ਾਸਨ ਵੱਲੋਂ ਵੀ ਇਸ ਮੌਕੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਜਸ਼ਨ ਕੁਮਾਰ ਹੈ। ਮੈਨੂੰ ਆਰਓ ਲਗਾਇਆ ਗਿਆ 12 ਨੰਬਰ ਬੂਥ ਦਾ। ਮੇਰੇ ਕੋਲ 11 ਪਿੰਡ ਨੇ, ਜਿਹਦੀ ਲਿਸਟ 'ਚ ਹੈਗਾ ਬਲੱਗਣ, ਕਮਾਲਪੁਰ ਅਫਗਾਨਾ, ਹਰਦੋ ਛੰਨੀ, ਅਲੜ ਪਿੰਡੀ, ਬਾਊਪੁਰ ਅਫਗਾਨਾ, ਅਲੂਣਾ, ਮਕੰਦਪੁਰ, ਸਿੰਘੋਵਾਲ, ਜੱਗੂਵਾਲ, ਹਸਨਪੁਰ, ਪੂਰਵਾਲ, ਅਰਈਆਂ।
ਇਹ ਸੁਰੱਖਿਆ ਦੇ ਪ੍ਰਬੰਧ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਪ੍ਰਬੰਧ?
ਸੁਰੱਖਿਆ ਦੇ ਪ੍ਰਬੰਧ ਪੂਰੇ ਨੇ। ਜਿਹੜੀਆਂ ਟੀਮਾਂ ਨੇ, ਪੁਲਿਸ ਫੋਰਸਾਂ, ਉਹ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋਊਗੀ, 3 ਵਜੇ ਤੱਕ ਦਾ ਸਮਾਂ ਹੈ ਅੰਦਰ ਆਉਣ ਦਾ। 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ, ਉਹਨਾਂ ਦੇ ਆਪਾਂ ਨੋਮੀਨੇਸ਼ਨ ਜ਼ਰੂਰ ਲਵਾਂਗੇ।
ਕੀ ਅਪੀਲ ਹੈਗੀ ਉਮੀਦਵਾਰਾਂ ਨੂੰ ਜਿਹੜੇ ਇੱਥੇ ਆਉਂਦੇ ਆ?
ਉਮੀਦਵਾਰਾਂ ਨੂੰ ਅਪੀਲ ਇਹੀ ਹੈ ਕਿ ਆਪਣਾ ਆਂਦੇ ਹੀ ਟੋਕਨ ਨੰਬਰ ਲਵੋ, ਲਾਈਨ 'ਚ ਲੱਗੋ, ਆਪਣੀ ਵਾਰੀ ਸਿਰ ਅੰਦਰ ਆਓ, ਹੜਕੰਪ ਜਾਂ ਕੋਈ ਭੀੜ ਨਾ ਮਚਾਓ। ਜਿਹੜੇ ਬੰਦੇ 3 ਵਜੇ ਤੋਂ ਪਹਿਲਾਂ ਪਹਿਲਾਂ ਅੰਦਰ ਐਂਟਰ ਹੋ ਜਾਂਦੇ ਨੇ, ਹਰ ਇੱਕ ਦਾ ਨੋਮੀਨੇਸ਼ਨ ਜ਼ਰੂਰ ਲਿਆ ਜਾਵੇਗਾ।
ਠੀਕ ਹੈ, ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਮੈਂ ਇੱਥੇ ਰਿਟਰਨਿੰਗ ਅਫਸਰ ਹਾਂ ਬੂਥ ਆਪਣੇ ਕਲਸਟਰ 11 ਦਾ। ਇਹ ਮੈਰੀਟੋਰੀਅਸ ਸਕੂਲ ਹੈ ਜਿੱਥੇ ਨੋਮੀਨੇਸ਼ਨ ਪੇਪਰ ਜਮ੍ਹਾਂ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟ। ਇੱਥੇ ਟੋਟਲ 11, 9 ਆਰਓਸ ਬੈਠੇ ਹੋਏ ਨੇ, ਜਿਹੜੇ ਟੋਟਲ 178 ਪਿੰਡਾਂ ਦੇ ਨੋਮੀਨੇਸ਼ਨ ਪੇਪਰ ਲੈਣਗੇ। ਤੇ ਕਿੱਦਾਂ ਮੇਰੇ ਕੋਲੋਂ 11 ਪਿੰਡ ਨੇ ਤੇ ਉਹਨਾਂ ਦੇ ਅਸੀਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਨੋਮੀਨੇਸ਼ਨ ਪੇਪਰ ਪ੍ਰਾਪਤ ਕਰਾਂਗੇ।
ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਗਏ?
ਸਾਰੇ ਪ੍ਰਬੰਧ ਨੇ ਜੀ। ਦੇਖੋ, ਜਿਹੜਾ ਬੰਦਾ ਆਏਗਾ ਆਪਣੀ ਲੜੀਵਾਰ ਇੱਕ ਇੱਕ ਕਰਕੇ ਆਪਣੇ ਨੋਮੀਨੇਸ਼ਨ ਪੇਪਰ ਦੇਣਗੇ ਸਾਰੇ ਜਾਣੇ ਤੇ 3 ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ, ਉਹ ਆਪਣਾ ਨੋਮੀਨੇਸ਼ਨ ਪੇਪਰ ਦੇ ਸਕਦਾ।